ਹਾਏ ਵੇ ਮੇਰੇ ਮਰ ਗਿਆ ਵੀਰਾ।
ਸਵੇਰ ਚੜ੍ਹਦੇ ਹੀ ਇਸ ਪਿੰਡ ਦੇ ਵਿੱਚ ਸੱਥਰ ਵਸ ਗਏ। ਇੱਕ ਨਹੀਂ ਸਗੋਂ ਚਾਰ ਚਾਰ ਪਰਿਵਾਰ ਉਜੜ ਗਏ। ਦੱਸਦੇ ਕਿ ਚਾਰ ਪਰਿਵਾਰਾਂ ਦੇ ਮੁਖੀ ਆਪਣੀ ਜਾਨ ਗਵਾ ਚੁੱਕੇ ਨੇ, ਜਦੋਂ ਕਿ ਹੋਰ ਚਾਰ ਘਰ ਇਹੋ ਜਿਹੀ ਕਗਾਰ ਤੇ ਬੈਠੇ ਨੇ ਕਿ ਉਹਨਾਂ ਦੇ ਘਰ ਦੇ ਮੁਖੀ ਹਸਪਤਾਲ ਵਿਖੇ ਭਰਤੀ ਨੇ। ਅੱਠ ਜਾਣਿਆਂ ਦੇ ਵੱਲੋਂ ਸ਼ਰਾਬ ਪੀਤੀ ਗਈ ਸੀ, ਪਤਾ ਲੱਗਿਆ ਹੈ। ਹੁਣ ਇਸ ਤੋਂ ਬਾਅਦ ਇਹ ਜਾਣਕਾਰੀ ਸਾਹਮਣੇ ਆਈ ਕਿ ਚਾਰ ਜਾਣਿਆਂ ਨੇ ਇਹ ਸ਼ਰਾਬ ਪੀਣ ਤੋਂ ਬਾਅਦ ਦਮ ਤੋੜ ਦਿੱਤਾ ਹੈ। ਸੰਗਰੂਰ ਦੇ ਪਿੰਡ ਗੁਜਰਾ ਤੋਂ ਇਹ ਵੱਡੀ ਖਬਰ ਸਾਹਮਣੇ ਆਈ, ਜਿੱਥੇ ਜ਼ਹਿਰੀਲੀ ਸ਼ਰਾਬ ਦੇ ਕਾਰਨ ਚਾਰ ਵਿਅਕਤੀਆਂ ਦੀ ਜਾਨ ਗਈ ਹੈ ਅਤੇ ਇਸ ਤੋਂ ਬਾਅਦ ਪੂਰੇ ਪਿੰਡ ਦੇ ਵਿੱਚ ਹੜਕੰਪ ਮਚ ਗਿਆ। ਮ੍ਰਿਤਕਾਂ ਦੀ ਪਹਿਚਾਣ ਭੋਲਾ ਸਿੰਘ ਉਮਰ ਪੰਜਾਹ ਸਾਲ, ਨਿਰਮਲ ਸਿੰਘ ਉਮਰ ਬਿਆਲੀ ਸਾਲ, ਪ੍ਰਗਟ ਸਿੰਘ ਉਮਰ ਬਿਆਲੀ ਸਾਲ ਅਤੇ ਜਗਜੀਤ ਸਿੰਘ ਉਮਰ ਤੀਹ ਸਾਲ ਦੇ ਵਜੋਂ ਕੀਤੀ ਗਈ ਹੈ। ਇਹਨਾਂ ਦੇ ਜਾਣ ਮਗਰੋਂ ਪਿੰਡ ਦੇ ਵਿੱਚ ਸੋਗ ਦੀ ਲਹਿਰ ਹੈ। ਕਿਸ ਤਰ੍ਹਾਂ ਦੇ ਨਾਲ ਇੱਕੋ ਪਿੰਡ ਦੇ ਵਿੱਚ ਚਾਰ ਚਾਰ ਜਾਣਿਆਂ ਦੇ ਜਾਣ ਤੋਂ ਬਾਅਦ ਹਰ ਕੋਈ ਦੁਖੀ ਸੀ, ਸੋਗ ਦੀ ਲਹਿਰ ਇਸ ਪਿੰਡ ਦੇ ਵਿੱਚ ਹੈ। ਇਸ ਘਟਨਾ ਤੋਂ ਬਾਅਦ ਪੁਲਿਸ ਥਾਣਾ ਦਿੜਬਾ ਦੀ ਪੁਲਿਸ ਨੇ ਪਹੁੰਚ ਕੇ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਹੈ। ਪਤਾ ਲੱਗਿਆ ਕਿ ਮ੍ਰਿਤਕ ਦਲਿਤ ਪਰਿਵਾਰਾਂ ਦੇ ਨਾਲ ਸੰਬੰਧਿਤ ਨੇ। ਫਿਲਹਾਲ ਪੁਲਿਸ ਨੇ ਮ੍ਰਿਤਕ ਦੇਹਾਂ ਨੂੰ ਅਗਲੀ ਕਾਰਵਾਈ ਦੇ ਲਈ ਹਸਪਤਾਲ ਭੇਜ ਦਿੱਤਾ ਤੇ ਇੱਧਰ ਪਰਿਵਾਰਕ ਜੀਆਂ ਦੇ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਚਾਰ ਜਣੇ ਹਜੇ ਹੋਰ ਵੀ ਹਸਪਤਾਲ ਵਿਖੇ ਭਰਤੀ ਨੇ, ਜਿਨ੍ਹਾਂ ਦੀ ਹਾਲਤ ਕਾਫੀ ਨਾਜ਼ੁਕ ਬਣੀ ਹੋਈ ਹੈ। ਇਸ ਤੋਂ ਬਾਅਦ ਪਰਿਵਾਰਕ ਮੈਂਬਰਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦੇ ਵੱਲੋਂ ਕਿਹੜੇ ਖੁਲਾਸੇ ਕੀਤੇ ਗਏ ਨੇ, ਆਓ ਜਾਣਦੇ ਹਾਂ।
ਮੇਰਾ ਨਾਮ ਬਲਜੀਤ ਕੌਰ ਆ ਜੀ।
ਹਾਂ, ਜਿਨ੍ਹਾਂ ਦੀ ਡੈਥ ਹੋਈ ਹੈ, ਕੀ ਨਾਮ ਸੀ ਤੁਹਾਡੇ, ਕੀ ਲੱਗਦੇ ਸੀ?
ਮੇਰੇ ਜੇਠ ਲੱਗਦੇ ਸੀ, ਉਹਨਾਂ ਨਾਮ ਜੀ ਭੋਲਾ ਸਿੰਘ ਸੀਗਾ।
ਕਦੋਂ ਪਤਾ ਲੱਗਿਆ ਤੁਹਾਨੂੰ?
ਉਹਨਾਂ ਨੂੰ ਸਾਨੂੰ ਵੀ ਸਵੇਰੇ ਪਤਾ ਲੱਗਿਆ ਗਾ, ਜਦੋਂ ਕਹਿੰਦੇ ਮੇਰੇ ਦਰਦ ਹੁੰਦਾ ਗਾ, ਕਦੇ ਕਹਿੰਦੇ ਤੇ ਮੇਰਾ ਸਿਰ ਦੁਖਦਾ ਈ। ਫਿਰ ਜੀ ਅਸੀਂ ਕਿਹਾ ਵੀ ਚੱਲ ਡਾਕਟਰ ਨੂੰ ਦਿਖਾ ਦਿੰਦੇ ਹਾਂ। ਫਿਰ ਉਹਨਾਂ ਨੂੰ ਡਾਕਟਰ ਨੂੰ ਦਿਖਾਇਆ ਉਹਨਾਂ ਨੂੰ। ਫਿਰ ਬਸ ਐਂ ਕਰੀ ਗਿਆ, ਮੇਰਾ ਜੀ ਕੁਛ ਨਹੀਂ ਦੁਖਦਾ, ਮੇਰਾ ਢਿੱਡ ਦੁਖ ਰਿਹਾ, ਬਸ ਐਂ ਕਰੀ ਗਿਆ, ਕਦੇ ਉੱਧਰ ਪੈ ਕਦੇ ਉੱਧਰ।
ਤਾਂ ਸਾਰੇ ਜਿਹੜੇ ਪਰਿਵਾਰਾਂ ਤੋਂ ਨੌਜਵਾਨਾਂ ਦੀ ਮੌਤ ਹੋਈ ਹੈ, ਇਕੱਠੇ ਇਕੱਠੇ ਘਰ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਸੀ?
ਹਾਂ ਜੀ, ਸਾਨੂੰ ਬਾਅਦ ਚ ਪਤਾ ਲੱਗਿਆ ਜੀ, ਜਦੋਂ ਇਹ ਮੁੱਕ ਗਏ ਸੀਗੇ ਫਿਰ ਪਤਾ ਲੱਗਿਆ ਤੀ ਸਾਨੂੰ ਇਹਨਾਂ ਦਾ ਬਾਅਦ ਚ।
ਕਿਹਨੇ ਦੱਸਿਆ ਕਿ ਇਕੱਠੇ ਸ਼ਰਾਬ ਪੀ ਰਹੇ ਸੀ?
ਉਰੇ ਕਿਸੇ ਨੇ ਦੱਸਿਆ ਤੀ ਜੀ, ਸਾਨੂੰ ਐ ਨਹੀਂ ਪਤਾ ਜੀ ਕਿਹਨੇ ਦੱਸਿਆ ਤੇ ਮੁੰਡਿਆਂ ਨੇ, ਸਾਨੂੰ ਇੰਨੀ ਸੁਰਤ ਨਹੀਂ ਰਹੀ ਵੀ ਕਿਹਨੇ ਦੱਸਿਆ ਕਿਹਨੇ ਨਾ ਦੱਸਿਆ ਗਾ।
ਭੋਲਾ ਸਿੰਘ ਦੇ ਪਰਿਵਾਰ ਚ ਕੌਣ ਕੌਣ ਹੈ ਜੀ?
ਇਹਨਾਂ ਦੀ ਇੱਕ ਲੜਕੀ ਹੈ, ਇੱਕ ਬੇਟਾ ਗਾ। ਇੱਕ ਬੇਟਾ ਗੁਜ਼ਰ ਗਿਆ ਤੀ ਜੀ ਪਹਿਲਾਂ।
ਹਾਂ ਜੀ, ਇੱਕ ਬਸ ਇਹਨਾਂ ਦੀ ਪਤਨੀ।
ਕੀ ਕਹਿਣਾ ਚਾਹੁੰਦੇ ਹੋ? ਸ਼ਰਾਬ ਤਾਂ ਪਹਿਲਾਂ ਵੀ ਪੀਂਦੇ ਸੀ, ਪਰ ਇਹ ਸ਼ਰਾਬ ਨੇ ਵੱਡਾ ਨੁਕਸਾਨ ਕਰ
ਹਾਂ ਜੀ ਹਾਂ, ਪਹਿਲਾਂ ਤਾਂ ਹੀ ਪੀਂਦੇ ਸੀ, ਪਹਿਲਾਂ ਐਵੇਂ ਤਾਂ ਨਹੀਂ ਪੀਂਦੇ ਤੀ ਜਿਵੇਂ ਹੁਣ ਇਹਨਾਂ ਨੇ ਹੁਣ ਪੀਤੀ ਹੈ ਜੀ ਸ਼ਰਾਬ।
ਮੰਗ ਕੀ ਕਰਦੇ ਹੋ ਪਰਿਵਾਰ ਦੇ ਲਈ, ਕੀ ਕਹਿਣਾ ਚਾਹੁੰਦੇ ਹੋ?
ਸਾਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਜੀ ਇਹਨਾਂ ਦੇ ਪਰਿਵਾਰ ਨੂੰ।
ਠੀਕ ਠੀਕ ਹੈ।
ਕਿਆ- ਕੀ ਨਾਮ ਹੈ ਜੀ ਤੁਹਾਡਾ ਤੇ ਅੱਜ ਪਿੰਡ ਦੇ ਵਿੱਚ ਇੱਕ ਦੁਖਦਾਈ ਘਟਨਾ ਵਾਪਰੀ ਆ, ਚਾਰ ਅ, ਦੀ ਮੌਤ ਹੋਈ ਆ, ਪੂਰੀ ਗੱਲ ਜਾਣਨਾ ਚਾਹੁੰਦੇ।
ਮੈਂ ਸੁਖਦੇਵ ਸਿੰਘ ਚੱਠਾ, ਬਲਾਕ ਸੰਮਤੀ ਮੈਂਬਰ ਦਿੜਬਾ, ਪਿੰਡ ਗੁੱਜਰਾਂ ਦਾ ਵਾਸੀ ਆ ਅਤੇ ਸਾਡੇ ਪਿੰਡ ਚਾਰ ਮੌਤਾਂ ਹੋਈਆਂ ਨੇ ਜ਼ਹਿਰੀਲੀ ਸ਼ਰਾਬ ਨਾਲ ਅਤੇ ਤਿੰਨ ਚਾਰ ਮਰੀਜ਼ ਹਾਲੇ ਸੰਗਰੂਰ ਦਾਖਲ ਨੇ ਅਤੇ ਉਹਨਾਂ ਦੇ ਪਤਾ ਨਹੀਂ ਵਿਚਾਰਿਆਂ ਦੇ ਬਚਣਗੇ ਕਿ ਨਹੀਂ ਬਚਣਗੇ। ਸ਼ਰੇਆਮ ਜ਼ਹਿਰੀਲੀ ਸ਼ਰਾਬ ਵਿਕਦੀ ਹੈ, ਸਭ ਨੂੰ ਪਤਾ, ਪ੍ਰਸ਼ਾਸਨ ਨੂੰ ਪਤਾ, ਪੰਚਾਇਤ ਨੂੰ ਪਤਾ ਅਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਕਿੱਥੋਂ ਆ ਰਹੀ ਹੈ ਸ਼ਰਾਬ ਇਹ?
ਸ਼ਰਾਬ ਤਾਂ ਸਾਨੂੰ ਕੀ ਪਤਾ ਕਿੱਥੋਂ ਆ ਰਹੀ ਸ਼ਰਾਬ, ਇਹ ਤਾਂ ਹਰਿਆਣੀ ਬੋਲਦੇ ਨੇ, ਇੱਥੇ ਨਜਾਇਜ਼ ਸ਼ਰਾਬ ਤਿਆਰ ਕਰਦੇ ਨੇ ਅਤੇ ਵੇਚਦੇ ਨੇ।
ਜਿਹੜੇ ਇਹ ਸਾਰੇ ਤੁਸੀਂ ਦੱਸ ਰਹੇ ਹੋ ਕਿ ਬਿਮਾਰ ਪਏ ਨੇ ਜਾਂ ਜਿਨ੍ਹਾਂ ਦੀ ਮੌਤ ਹੋਈ, ਇਕੱਠੇ ਸ਼ਰਾਬ ਪੀ ਰਹੇ ਸੀਗੇ ਜਾਂ ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ?
ਪਿੰਡ ਦੇ ਵਿੱਚ ਸਪਲਾਈ ਹੁੰਦੀ ਹੈ, ਇਕੱਠੇ ਤਾਂ ਨਹੀਂ ਪੀਤੀ ਹੋਣੀ ਜਾਂ ਅਲੱਗ ਅਲੱਗ ਪੀਤੀ ਸ਼ਰਾਬ ਤਾਂ ਉਸੇ ਬੰਦੇ ਤੋਂ ਪੀਤੀ ਤਾਂ ਲਈ ਹੈ ਸਾਰਿਆਂ ਨੇ, ਚਾਹੇ ਅਲੱਗ ਅਲੱਗ ਪੀਤੀ ਚਾਹੇ ਇਕੱਠੇ ਨਹੀਂ ਪੀਤੀ ਹੈ।
ਇੱਕ ਚੀਜ਼ ਕਿਵੇਂ ਦੇਖਦੇ ਹੋ, ਜਿਹੜੇ ਸਪਲਾਇਰ ਨੇ ਉਹ ਇਕੱਠੀ ਸ਼ਰਾਬ ਲੈ ਕੇ ਆਉਂਦੇ ਨੇ, ਕੁਛ ਨਹੀਂ ਪਤਾ ਕਿੰਨੀਆਂ ਕੁ ਪੇਟੀਆਂ ਹੋਣ, ਹਜੇ ਵੀ ਸ਼ਰਾਬ ਉਹਦੇ ਘਰੇ ਹੋ ਸਕਦੀ ਆ ਵੇਚਣ ਵਾਲੇ ਦੇ, ਕੋਈ ਹੋਰ ਵੀ ਨੁਕਸਾਨ ਹੋ ਸਕਦਾ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਉਹ ਤਾਂ ਪੇਟੀਆਂ ਆਉਂਦੀਆਂ ਨੇ ਜੇ ਗੱਡ ਸ਼ਰਾਬ ਆਉਂਦੀ ਹੈ ਬਾਹਰੋਂ, ਸਾਰੇ ਪ੍ਰਸ਼ਾਸਨ ਦੇ ਨੱਕ ਥੱਲੇ ਆਉਂਦੀ ਹੈ, ਸਾਰਾ ਪਤਾ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਸਾਰਾ ਪਤਾ ਹੈਗਾ।
ਅੱਛਾ, ਪੁਲਿਸ ਕਹਿ ਰਹੀ ਹੈ ਕਿ ਤੁਹਾਡੇ ਪਿੰਡ ਦਾ ਹੀ ਮੁੰਡਾ ਹੈ, ਉਸ ਦੇ ਖਿਲਾਫ ਕਾਰਵਾਈ ਉਹ ਕਰਨ ਜਾ ਰਹੀ ਹੈ, ਉਸ ਨੂੰ ਗ੍ਰਿਫਤਾਰ ਕਰਨ ਲਈ ਤਿਆਰ, ਉਹਨਾਂ ਦੀਆਂ ਜਿਹੜੀ ਛਾਪੇਮਾਰੀਆਂ ਜਾਰੀ ਨੇ, ਕਿ ਉਹੀ ਸਪਲਾਈ ਕਰਦਾ ਸੀ, ਕਿ ਠੇਕੇ ਵਾਲੀ ਸ਼ਰਾਬ ਸੀ ਪੰਜਾਬ ਦੀ, ਪੰਜਾਬ ਦਾਰੂ ਜਿਹਨੂੰ ਸੌਂਫੀਆ ਦਾਰੂ ਕਹਿੰਦੇ ਆ, ਉਹ ਦਾਰੂ।
ਕਿ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਪਤਾ ਨਹੀਂ ਸੀ ਵੀ ਇੱਥੇ ਸ਼ਰਾਬ ਨਜਾਇਜ਼ ਵਿਕਦੀ ਹੈ? ਪ੍ਰਸ਼ਾਸਨ ਪਹਿਲਾਂ ਹੀ ਫੜਦਾ ਰਿਹਾ ਉਹਨੂੰ, ਉੱਥੇ ਜਾ ਕੇ ਛੱਡ ਦਿੰਦੇ ਸੀ ਰਸਤੇ 'ਚ ਜਾ ਕੇ ਲੈ ਕੇ ਪੈਸੇ।
ਕੀ ਕੀਮਤ
ਸੌਂਫੀਆ ਸੌਂਫੀਆ ਸ- ਪ੍ਰਸ਼ਾਸਨ ਨੂੰ ਕੀ ਪਤਾ ਸੌਂਫੀਆ ਪੀਤੀ ਉਹਨਾਂ ਨੇ? ਜੇ ਪ੍ਰਸ਼ਾਸਨ ਨੂੰ ਪਤਾ ਵੀ ਸੌਂਫੀਆ ਪੀਤੀ ਹੈ ਤਾਂ ਪ੍ਰਸ਼ਾਸਨ ਨੂੰ ਪਤਾ ਵੀ ਸੌਂਫੀਆ ਜ਼ਹਿਰੀਲੀ ਸੀ। ਜੇ ਸ਼ਰਾਬ ਨੂੰ ਇਹਨਾਂ ਪ- ਪ੍ਰਸ਼ਾਸਨ ਨੂੰ ਇਹਨਾਂ ਪਤਾ ਵੀ ਸੌਂਫੀਆ ਪੀਤੀ ਹੈ ਤੇ ਫਿਰ ਉਹਨਾਂ ਨੂੰ ਇਹ ਵੀ ਪਤਾ ਸੀ ਵੀ ਉਹ ਕਿੱਥੋਂ ਆਈ ਹੈ।
ਜੇ- ਜਿਹੜਾ ਨੌਜਵਾਨ ਤੁਸੀਂ ਕਹਿ ਰਹੇ ਹੋ ਜਿਹਦਾ ਨਾਮ ਆ ਰਿਹਾ ਹੈਗਾ, ਇਹ ਪਹਿਲਾਂ ਵੀ ਦਾਰੂ ਦੇ ਮਾਮਲੇ 'ਚ ਫੜਿਆ ਗਿਆ ਜਾਂ ਨਹੀਂ?
ਕੀ ਮੰਗ ਕਰਦੇ ਹੋ?
ਕਈ ਵਾਰੀ ਫੜੇ ਗਏ ਨੇ, ਇਕੱਲਾ ਨਹੀਂ ਫੜਿਆ ਗਿਆ, ਹੋਰ ਵੀ ਕਈ ਫੜੇ ਗਏ ਨੇ ਤੇ ਛੱਡ ਦਿੰਦੇ ਨੇ, ਕਿਸੇ ਦੇ ਅੱਜ ਤੱਕ ਪਰਚਾ ਨਹੀਂ ਹੋਇਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਤਾਂ ਦੋਸ਼ੀਆਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ, ਜੋ ਪੀੜਤ ਪਰਿਵਾਰ ਨੇ ਉਹਨਾਂ ਦੀ ਸਰਕਾਰ ਸਹਾਇਤਾ ਕਰੇ।
ਜਿਨ੍ਹਾਂ ਦੀ ਡੈਥ ਹੋਈ ਹੈ, ਤੁਹਾਡੇ ਕੀ ਲੱਗਦਾ ਸੀ?
ਫਾਦਰ ਸਾਹਿਬ।
ਕਿੰਨੇ ਟਾਈਮ ਤੋਂ ਸ਼ਰਾਬ ਪੀਂਦੇ ਸੀ ਜਿਹੜੀ ਆ ਕੱਲ ਤੁਹਾਡੇ ਮੁਤਾਬਕ ਕਿਵੇਂ?
ਚੌਵੀ ਤੋਂ ਪੱਚੀ ਸਾਲਾਂ ਦੇ ਵਿੱਚ।
ਉਹ ਪਤਾ ਲੱਗਿਆ ਵੀ ਸ਼ਰਾਬ ਕਿੱਥੋਂ ਲੈ ਕੇ ਆਏ?
ਨਹੀਂ, ਸ਼ਰਾਬ ਦਾ ਨਹੀਂ ਪਤਾ ਹੈਗਾ।
ਤੇ ਕੀ ਮੰਗ ਕਰਦੇ ਵੀਰੇ?
ਇਹੀ ਮੰਗ ਕਰਦੇ ਆ ਮਤਲਬ ਵੀ ਸਾਨੂੰ
ਕੀ ਕੰਮ ਕਰਦੇ ਸੀ ਡੈਡੀ ਤੁਹਾਡੇ?
ਅਸੀਂ ਮਤਲਬ ਮਜ਼ਦੂਰੀ ਕਰਦੇ ਅਸੀਂ ਵੀ ਨਾਲ ਹੀ ਡੈਡੀ ਦੇ।
ਨਾਮ ਗੁਰਸੇਵ ਸਿੰਘ ਹੈ ਜੀ।
ਪਿੰਡ ਕਿਹੜਾ ਭਾਜੀ?
ਅਹ ਗੁੱਜਰਾਂ ਪਿੰਡ ਦਾ ਜੀ, ਮੈਂ ਸਾਬਕਾ ਫੌਜੀ ਹਾਂ ਜੀ।
ਭਾਜੀ, ਕੀ ਗੱਲਬਾਤ ਹੋਈ ਹੈ ਜਿਹੜੀ ਅੱਜ ਅਹ,
ਇਹ ਜਿਹੜੀ ਗੱਲਬਾਤ ਹੋਈ ਹੈ ਜੀ, ਇਹ ਨਕਲੀ ਸ਼ਰਾਬ ਦੇ ਵੇਚਣ ਕਾਰਨ ਔਰ ਪੀਣ ਕਾਰਨ ਇਹ ਹਾਦਸਾ ਵਾਪਰਿਆ ਜੀ। ਔਰ ਜਿਹੜੀ ਇਹ ਘਟਨਾ ਹੋਈ ਹੈ, ਇਹ ਬਹੁਤ ਮੰਦਭਾਗੀ ਘਟਨਾ ਹੋਈ ਹੈ ਜੀ, ਔਰ ਇਸ ਦਾ ਸਾਨੂੰ ਬਹੁਤ ਦੁੱਖ ਹੈ ਜੀ। ਇਹ ਸਾਡੇ ਜੋ ਮਿ- ਮ੍ਰਿਤਕ ਹੋਏ ਨੇਗੇ ਵਿਅਕਤੀ, ਇਹ ਸਾਡੇ ਬ੍ਰਦਰ ਸੀਗੇ ਜੀ। ਔਰ ਅਸੀਂ ਇਹ ਗੌਰਮੈਂਟ ਕੋਲੋਂ ਮੰਗ ਕਰਦੇ ਹਾਂ ਜੀ, ਇੱਕ ਤਾਂ ਇਹ ਗਰੀਬ ਪਰਿਵਾਰਾਂ ਦੇ ਨਾਲ ਸੰਬੰਧਿਤ ਪਰਿਵਾਰ ਸੀਗੇ, ਔਰ ਗੌਰਮੈਂਟ ਨੂੰ ਚਾਹੀਦਾ ਕਿ ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ ਜੀ, ਇੱਕ ਤਾਂ ਤਾਂ ਕਿ ਆਉਣ ਵਾਲੇ ਭਵਿੱਖ ਦੇ ਵਿੱਚ ਇਹਨਾਂ ਦਾ ਬੱਚਿਆਂ ਦਾ ਕੁਛ ਮਾੜਾ ਮੋਟਾ ਅ, ਸਬਰ ਸਵਾਰ ਸਕੇ। ਔਰ ਦੂਸਰਾ ਜੀ, ਜਿਹੜੇ ਵਿਅਕਤੀ ਇਹਦੇ ਵਿੱਚ ਨਕਲੀ ਸ਼ਰਾਬ ਵੇਚਣ ਵਾਲੇ ਨੇ ਜਾਂ ਕੋਈ ਵੀ ਇਹਦੇ ਵਿੱਚ ਇਨਵੋਲਵ ਨੇ, ਬਣ ਦੋਸ਼ੀਆਂ ਦੇ ਬਣਦੀ ਕਾਰਵਾਈ ਦੀ ਮੰਗ ਕਰਦੇ ਹਾਂ ਜੀ ਅਸੀਂ।
ਜਿਵੇਂ ਤੁਸੀਂ ਕਿਹਾ ਵੀ ਸ਼ਰਾਬ ਪੀ ਕੇ ਉਹਨਾਂ ਦੀ ਜੋ ਡੈਥ ਹੋਈ ਹੈ, ਕਿੱਥੋਂ ਲਿਆਂਦੀ ਗਈ ਸੀ ਸ਼ਰਾਬ, ਕੁਛ ਪਤਾ ਤੁਹਾਨੂੰ?
ਇਹ ਨਹੀਂ ਜੀ ਪਤਾ ਸਾਨੂੰ ਕਿੱਥੋਂ ਆਈ ਆ ਕਿੱਥੋਂ ਨਹੀਂ, ਪਰ ਇਹ ਚੀਜ਼ ਸਾਨੂੰ ਪਤਾ ਲੱਗਿਆ ਜੀ ਵੀ ਇਹਨਾਂ ਨੇ ਸ਼ਰਾਬ ਪੀਤੀ ਹੋਈ ਸੀ।
ਕਿੰਨੇ ਬੰਦੇ ਤੁਹਾਡੇ ਬ੍ਰਦਰ ਦੀ ਡੈਥ ਹੋਈ ਹੈ ਕਿ ਦੋ?
ਦੋ ਨੇ ਜੀ ਬ੍ਰਦਰ, ਇਹ ਦੋਨੇ ਭਾਈ ਸ- ਜੋੜ ਜੁੜਵਾ ਭਰਾ ਸੀਗੇ ਇਹ, ਜਿਨ੍ਹਾਂ ਦੀ ਦੋਨੇ ਭਰਾਵਾਂ ਦੀ ਡੈਥ ਹੋਈ ਹੈ।
ਕਿੰਨੀ ਉਮਰ ਸੀ?
ਇਹਨਾਂ ਦੀ ਪੰਤਾਲੀ ਤੋਂ ਛਿਆਲੀ ਕੁ ਸਾਲ ਲਗਭਗ ਆਈਡੀਆ ਜੀ।
ਤੇ ਵਿਆਹੇ ਹੋਏ ਸੀ ਦੋਨੋਂ?
ਹਾਂਜੀ, ਦੋਨੇ ਮੈਰਿਡ ਸੀ।
ਕਿੰਨੇ ਬੱਚੇ ਨੇ?
ਇੱਕ ਦੇ ਤਿੰਨ ਬੇਟੇ ਨੇ ਜੀ, ਇੱਕ ਦੇ ਮ- ਬੇਟਾ ਔਰ ਬੇਟੀ ਆ ਜੀ।
ਕੀ ਕੰਮ ਕਰਦੇ ਸੀ ਦੋਨੋਂ?
ਦੋਨੇ ਮਜ਼ਦੂਰ ਹੀ ਸੀਗੇ ਜੀ।
ਪਿੰਡ ਖਰਾਲ ਦੇ ਰਹਿਣ ਵਾਲੇ?
ਨਹੀਂ, ਗੁੱਜਰਾਂ ਦੇ ਜੀ।
ਗੁੱਜਰਾਂ ਦੇ ਰਹਿਣ ਵਾਲੇ?
ਹਾਂਜੀ।
ਹੋਰ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਇਹਨਾਂ ਨੂੰ ਬਣਦਾ ਮੁਆਵਜ਼ਾ ਮਿਲਣਾ ਚਾਹੀਦਾ ਔਰ ਦੂਸਰਾ ਅ, ਦੋਸ਼ੀਆਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ ਜੀ।
ਪੁਲਿਸ ਪ੍ਰਸ਼ਾਸਨ ਹੋ ਕੇ ਗਏ?
ਹਾਂਜੀ, ਹੋ ਕੇ ਗਏ ਨੇ ਜੀ।
ਕੀ ਕਾਰਵਾਈ ਕਰਕੇ ਗਏ?
ਉਹ ਵੀ ਆਪਣੀ ਇਹੀ ਆਪਣੀ ਬਿਆਨਬਾਜ਼ੀ ਕਰਕੇ ਗਏ ਨੇ ਜੀ। ਜਿਹੜੀਆਂ ਡੈੱਡ ਬੋਡੀਆਂ ਸੀ, ਉਹਨਾਂ ਨੂੰ ਪੋਸਟਮਾਰਟਮ ਵਾਸਤੇ ਲੈ ਗਏ ਜੀ। ਉਸ ਤੋਂ ਬਾਅਦ ਹੁਣ ਅਸੀਂ ਜਾਵਾਂਗੇ ਜੀ ਉੱਥੇ, ਦੇਖਦੇ ਹਾਂ ਹੁਣ ਕੀ ਕਹਿੰਦੇ।
ਲੈ ਕੇ ਗਏ?
ਸਰਕਾਰੀ ਸਿਵਲ ਹਸਪੀਟਲ ਸੰਗਰੂਰ ਜੀ।